Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕੈਲੀਫੋਰਨੀਆ ਦੇ ਵਿੱਚ ਫੈਡਰਲ ਸਰਕਾਰ ਦੇ ਫੰਡਾਂ ਦੀ ਦੁਰਵਰਤੋਂ ਦੀ ਆਸ਼ੰਕਾ ਹੈ। ਇੱਕ ਰਿਪੋਰਟ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ, ਅਮਰੀਕਾ ਦੇ ਵੱਡੇ ਹਿੱਸੇ ਦੇ ਵਿੱਚ ਮੌਸਮ ਖਰਾਬ ਹੋ ਸਕਦਾ। ਤੀਜਾ, ਰਾਸ਼ਟਰਪਤੀ ਟਰੰਪ ਵੱਲੋਂ ਗੈਰ ਕਾਨੂੰਨੀ ਪ੍ਰਦਰਸ਼ਨਾਂ ਸੰਬੰਧੀ ਚੇਤਾਵਨੀ ਜਾਰੀ ਕੀਤੀ ਗਈ ਹੈ। ਚੌਥੀ ਗੱਲਬਾਤ ਕਰਨੀ ਹੈ ਕਿ ਦਫ਼ਤਰਾਂ ਦੇ ਵਿੱਚ ਕੰਮਾਂ ਦੇ ਉੱਤੇ ਵਾਪਸ ਪਰਤਣ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਤੇ ਆਖਰ ਦੇ ਵਿੱਚ ਗੱਲਬਾਤ ਕਰਾਂਗੇ ਫਰੈਜ਼ਨੋ ਦੇ ਵਿੱਚ ਇੱਕ ਵੱਡਾ ਕਾਰ ਚੋਰਾਂ ਦਾ ਗਰੋਹ ਫੜਿਆ ਗਿਆ। ਸਭ ਤੋਂ ਪਹਿਲੀ ਗੱਲਬਾਤ ਕੈਲੀਫੋਰਨੀਆ ਬਾਰੇ। ਇੱਕ ਰਿਪੋਰਟ ਆਈ ਆ, ਉਹ ਰਿਪੋਰਟ ਇਹ ਦੱਸਦੀ ਆ ਕਿ ਕੈਲੀਫੋਰਨੀਆ ਜਾਂ ਕੈਲੀਫੋਰਨੀਆ ਵਰਗੀਆਂ ਹੋਰ ਜਿਹੜੀਆਂ ਡੈਮੋਕ੍ਰੈਟ ਸਟੇਟਾਂ ਨੇ, ਉਹ ਫੈਡਰਲ ਫੰਡਾਂ ਦੀ ਦੁਰਵਰਤੋਂ ਕਰ ਰਹੀਆਂ। ਫੈਡਰਲ ਸਰਕਾਰ ਗ੍ਰਾਂਟ ਦਿੰਦੀ ਹੈ ਸਰਕਾਰ ਨੂੰ, ਜਾਂ ਕੁਝ ਮੈਡੀਕੇਡ ਵਰਗੇ ਪ੍ਰੋਗਰਾਮ ਨੇ ਜਿਹਦੇ ਵਿੱਚ ਸ਼ੇਅਰਡ ਹਿੱਸਾ ਆ, ਸਟੇਟ ਗਵਰਨਮੈਂਟ ਵੀ ਪੈਸੇ ਪਾਉਂਦੀ ਆ, ਕੇਂਦਰ ਸਰਕਾਰ ਵੀ ਪੈਸੇ ਪਾਉਂਦੀ ਆ। ਉੱਥੇ ਕਹਿੰਦੇ ਗੜਬੜ ਕੀਤੀ ਜਾ ਰਹੀ ਆ। ਗੜਬੜ ਇਸ ਕਰਕੇ ਕੀਤੀ ਜਾ ਰਹੀ ਆ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ, ਇਲੀਗਲ ਇਮੀਗ੍ਰੈਂਟਸ ਨੇ, ਉਹਨਾਂ ਨੂੰ ਉਹ ਸਹਾਇਤਾ ਦਿੱਤੀ ਜਾ ਰਹੀ ਹੈ ਜਿਹੜੀ ਕਿ ਉਹਨਾਂ ਨੂੰ ਨਹੀਂ ਦੇਣੀ ਚਾਹੀਦੀ। ਹੋ ਕੀ ਰਿਹਾ, ਇੱਕ ਸਟੱਡੀ ਇਹ ਕਹਿ ਰਹੀ ਹੈ ਇਸ ਵੇਲੇ ਕਿ, ਔਰ ਇਹ ਰੌਲਾ ਕੋਈ ਲੱਖ ਡਾਲਰ ਜਾਂ ਮਿਲੀਅਨ ਡਾਲਰ ਦਾ ਨਹੀਂ, ਇਹ ਕਈ ਬਿਲੀਅਨ ਡਾਲਰ ਦਾ ਰੌਲਾ ਆ। ਜਿਹੜਾ ਟੈਕਸ ਪੇਅਰ ਦਾ ਡਾਲਰ ਆ, ਉਹ ਇਧਰਲੇ ਪਾਸੇ ਜਾ ਰਿਹਾ, ਜਿਹੜੇ ਇਲੀਗਲ ਇਮੀਗ੍ਰੈਂਟਸ ਵਾਲੇ ਪਾਸੇ। ਮੈਡੀਕੇਡ ਕੈਲੀਫੋਰਨੀਆ ਜਿਹੜਾ ਲੂਪ ਹੋਲ ਆ, ਇੱਕ ਜਿਹੜੀ ਚੋਰ ਮੋਰੀ ਆ ਇੱਥੇ, ਉਹ ਜਿਹੜਾ ਟੈਕਸ ਦਿੱਤਾ ਜਾਂਦਾ ਜਿਹੜੀ ਫੈਡਰਲ ਰੀਇੰਬਰਸਮੈਂਟ ਲਈ ਸਟੇਟ ਖਰਚਦੀ ਆ, ਫੈਡਰਲ ਸਰਕਾਰ ਉਹਨਾਂ ਨੂੰ ਰੀਇੰਬਰਸ ਕਰਦੀ ਆ। ਉੱਥੇ ਗੜਬੜ ਕਰਕੇ ਉਸ ਪੈਸੇ ਨੂੰ ਦੂਜੇ ਪਾਸੇ ਵਰਤਿਆ ਜਾ ਰਿਹਾ। ਸੋ ਇਲੀਗਲ ਇਮੀਗ੍ਰੈਂਟਸ ਦੀ ਹੈਲਥ ਕੇਅਰ ਦੇ ਉੱਤੇ ਉਹ ਪੈਸਾ ਲਾਇਆ ਜਾ ਰਿਹਾ। ਇਹ ਨਹੀਂ ਕਿ ਸਰਕਾਰ ਦਾ ਕੋਈ ਬੰਦਾ ਖਾ ਰਿਹਾ ਪੈਸਾ, ਖਾ ਨਹੀਂ ਰਹੇ, ਪਰ ਗੜਬੜ ਗੜਬੜ ਆ। ਜਿਹੜਾ ਟੈਕਸ ਪੇਅਰ ਦਾ ਪੈਸਾ ਜਿੱਥੇ ਜਾਣਾ ਚਾਹੀਦਾ ਉੱਥੇ ਜਾਣ ਦੀ ਬਜਾਏ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਦੇ ਹੈਲਥ ਕੇਅਰ ਦੇ ਉੱਤੇ ਖਰਚਿਆ ਜਾ ਰਿਹਾ। ਹੁਣ ਇਹ ਡੈਮੋਕ੍ਰੈਟ ਦੇ ਹਿਸਾਬ ਨਾਲ ਤਾਂ ਹੋ ਸਕਦਾ ਠੀਕ ਆ ਵੀ ਇਹ ਥੋੜ੍ਹੇ ਜਿਹੇ ਸਪੋਰਟਰ ਨੇ ਉਹਨਾਂ ਦੇ ਜਿਹੜੇ ਇਮੀਗ੍ਰੈਂਟਸ ਨੇ ਬਾਹਰੋਂ ਆਏ ਨੇ, ਪਰ ਬਹੁਤ ਸਾਰੇ ਲੋਕ ਸਪੋਰਟਰ ਨਹੀਂ ਆ। ਸੋ ਇਹ ਜਿਹੜਾ ਪੈਸਾ ਜਿੱਥੇ ਜਾਣਾ ਚਾਹੀਦਾ ਉੱਥੇ ਜਾਣਾ ਚਾਹੀਦਾ। ਕੈਲੀਫੋਰਨੀਆ ਜਿਹੜੀ ਸਟੇਟ ਮਨੀ ਆ, ਜਿਹੜਾ ਸਟੇਟ ਦਾ ਪਹਿਲਾਂ ਪੈਸਾ ਹੁੰਦਾ ਉਹਨੂੰ ਖਰਚ ਦਿੰਦਾ ਆ। ਜਿਹੜੀ ਸਟੇਟ ਮਨੀ ਹੁੰਦੀ ਆ ਜਿਹੜੀ, ਉਹਨੂੰ ਉਹ ਫੰਡ ਜਿਹੜੇ ਐਕਚੁਅਲੀ ਆਉਂਦੇ ਆ ਉੱਥੋਂ ਫੈਡਰਲ ਰੀਇੰਬਰਸਮੈਂਟ ਤੋਂ, ਉਹਨੂੰ ਸਟੇਟ ਦੀ ਮਨੀ ਬਣਾ ਕੇ ਅਗਾਂਹ ਖਰਚ ਦਿੰਦਾ। ਜਿਹੜੀ ਸਟੱਡੀ ਦੇ ਵਿੱਚ ਇਹ ਕਲੇਮ ਕੀਤਾ ਗਿਆ ਕਿ ਕੈਲੀਫੋਰਨੀਆ ਜੇਕਰ ਅਪ੍ਰੈਲ 2023 ਤੋਂ ਲੈ ਕੇ 2026 ਤੱਕ ਦਾ ਹਿਸਾਬ ਲਾ ਲਓ, 19 ਬਿਲੀਅਨ ਡਾਲਰ ਇਹਨਾਂ ਦੇ ਕੋਲ ਆ ਸਕਦਾ ਇੰਨੇ ਸਮੇਂ ਦੇ ਵਿੱਚ ਵਿੱਚ, ਤੇ ਜਿਹਦੇ ਵਿੱਚ ਕਿ ਸਟੇਟ ਦੇ ਫੰਡ ਹੀ ਨਹੀਂ ਉਧਰ ਕੋਈ ਕੰਟਰੀਬਿਊਟ ਕਰ ਰਿਹਾ।
ਇਹ ਮਨੀ ਲਾਂਡਰਿੰਗ ਸਕੀਮ ਇੱਕ ਤਰੀਕੇ ਨਾਲ ਕੀਤੀ ਜਾ ਰਹੀ ਹੈ। ਰਿਪੋਰਟ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਇੱਕ ਸੈਟਅਪ ਆ ਜਿਹੜਾ ਮਨੀ ਲਾਂਡਰਿੰਗ ਸਕੀਮ ਵਾਂਗੂ ਆ, ਜਿਹਦੇ ਵਿੱਚ ਜਿਹੜੇ ਇੰਸ਼ੋਰਰ ਜਾਂ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਉਹਨਾਂ ਸਾਰਿਆਂ ਨੂੰ ਇੱਧਰਲੇ ਪਾਸੇ ਖਿੱਚਦਾ ਆ ਤੇ ਨੈਸ਼ਨਲ that ਜਿਹੜਾ ਜਿੰਨਾ ਅਮਰੀਕਾ ਦੇ ਉੱਤੇ ਜਿੰਨੇ ਟ੍ਰਿਲੀਅਨ ਦਾ ਇਸ ਵੇਲੇ ਕਰਜ਼ਾ ਆ, ਉਹ ਵਧੀ ਜਾ ਰਿਹਾ। ਜਿਹੜੇ ਰਿਪਬਲਿਕਨ ਨੇ, ਉਹ ਇਸ ਚੀਜ਼ ਨੂੰ ਚਾਹੁੰਦੇ ਆ ਕਿ ਇਹ ਲੂਪ ਹੋਲ ਨੂੰ ਬੰਦ ਕੀਤਾ ਜਾਵੇ। ਜੇ ਕੈਲੀਫੋਰਨੀਆ ਦੇ ਸਮੇਤ ਬਾਕੀ ਜਿੰਨੀਆਂ ਇਹ ਬਲੂ ਸਟੇਟਸ ਨੇ, ਡੈਮੋਕ੍ਰੈਟ ਸਟੇਟਸ ਨੇ, ਉਹਨਾਂ ਸਾਰੀਆਂ ਦੇ ਵਿੱਚ ਬੰਦ ਕਰ ਦਿੰਦੇ, 630 ਬਿਲੀਅਨ ਡਾਲਰ ਬਚ ਸਕਦਾ ਤੇ ਜਿਹੜਾ ਨੈਸ਼ਨਲ that ਆ ਅਮਰੀਕਾ ਦੇ ਉੱਤੇ, ਉਹ ਤੋਂ ਭਾਰ ਹਲਕਾ ਹੋ ਸਕਦਾ। ਜਿਹੜਾ ਇਹ ਪ੍ਰੋਸੈਸ ਆ ਇਹਦੇ ਵਿੱਚ ਬਜਟ ਰੀਕਨਸੀਲੀਏਸ਼ਨ ਦਾ, ਉਹ ਉਸ ਤਰੀਕੇ ਨਾਲ ਹੁਣ ਕੀਤਾ ਜਾ ਰਿਹਾ। ਔਰ ਇਹਦਾ ਫਿਰ ਜੇ ਇੱਦਾਂ ਹੋ ਜਾਂਦਾ ਤਾਂ ਜਿਹੜੀਆਂ ਬਲੂ ਸਟੇਟਸ ਨੇ, ਕੈਲੀਫੋਰਨੀਆ ਵਰਗੀਆਂ, ਜਿਹੜੀਆਂ ਸਿੱਧੇ ਸਿਸਟਮ ਦੇ ਉੱਤੇ ਰਿਲਾਈ ਕਰਦੀਆਂ, ਉਹਨਾਂ ਦੇ ਉੱਤੇ ਸਿੱਧਾ ਅਸਰ ਪਊਗਾ। ਅਜੇ ਵੀ ਸੇਵਿੰਗ ਕੀਤੀ ਜਾ ਸਕਦੀ ਆ। ਬਿਨਾਂ ਜਿਹੜੇ ਲੂਪ ਹੋਲ ਨੂੰ ਇੰਟਾਇਰਲੀ ਬਾਹਰ ਕੱਢਿਆ ਵੀ ਬਹੁਤ ਸਾਰਾ ਪੈਸਾ ਇੱਥੇ ਕਈ ਬਿਲੀਅਨ ਡਾਲਰ ਫੈਡਰਲ ਸਪੈਂਡਿੰਗ ਦਾ ਬਚਾਇਆ ਜਾ ਸਕਦਾ ਆ। ਜਿਹੜੀ California Department of Public Health ਆ, ਉਹਨਾਂ ਨੇ ਇਹਦੇ ਉੱਤੇ ਹਜੇ ਤੱਕ ਕੋਈ ਕਮੈਂਟ ਨਹੀਂ ਕੀਤਾ, ਪਰ ਲੱਗਦਾ ਹੈ ਕਿ ਇੱਕ ਬਹੁਤ ਵੱਡੀ ਗੜਬੜ ਆ ਜਿਹੜੀ ਹੋ ਰਹੀ ਹੈ। ਇਹ ਨਹੀਂ ਹੈ ਕਿ ਕੋਈ ਬੰਦਾ ਪੈਸੇ ਖਾ ਰਿਹਾ, ਜਿਹੜਾ ਪੈਸਾ ਸਰਕਾਰ ਦੀਆਂ ਪਾਲਿਸੀਆਂ ਮੁਤਾਬਕ ਜਿੱਥੇ ਲੱਗਣਾ ਚਾਹੀਦਾ, ਉੱਥੇ ਨਹੀਂ ਲੱਗ ਰਿਹਾ। ਅਗਲੀ ਗੱਲਬਾਤ ਮੌਸਮ ਬਾਰੇ ਆ। ਕੈਲੀਫੋਰਨੀਆ ਦੇ ਵਿੱਚ ਤੇ ਅਮਰੀਕਾ ਦੇ ਵੱਡੇ ਹਿੱਸੇ ਦੇ ਵਿੱਚ ਅੱਜ ਵੀਰਵਾਰ ਨੂੰ ਤੇ ਕੱਲ੍ਹ ਸ਼ੁੱਕਰਵਾਰ ਨੂੰ ਕਾਫੀ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਐਟਮੋਸਫੈਰਿਕ ਰਿਵਰ ਇੱਕ ਬਹੁਤ ਹੀ ਪਾਵਰਫੁਲ ਜਿਹੜਾ ਸਟਾਰਮ ਆ ਵੈਸਟ ਕੋਸਟ ਦੇ ਉੱਤੇ, ਬਹੁਤ ਭਾਰਾ ਮੀਂਹ, ਉਹਦੇ ਨਾਲ ਹੀ ਜਿਹੜੀ ਸਨੋਫਾਲ ਤੇ ਸਪੈਸ਼ਲੀ ਜਿਹੜੇ ਆਹ ਜਿੱਥੇ ਜਿਹੜੇ ਕੈਲੀਫੋਰਨੀਆ ਦੇ ਇਲਾਕਿਆਂ ਦੇ ਵਿੱਚ ਆ ਪਿਛਲੇ ਸਮੇਂ ਦੇ ਵਿੱਚ ਅੱਗ ਲੱਗੀ ਸੀ, ਉਹਨਾਂ ਇਲਾਕਿਆਂ ਦੇ ਵਿੱਚ ਖਾਸ ਕਰਕੇ 20 ਮਿਲੀਅਨ ਤੋਂ ਜ਼ਿਆਦਾ ਲੋਕ ਸਦਰਨ ਕੈਲੀਫੋਰਨੀਆ ਦੇ ਵਿੱਚ ਇਸ ਵੇਲੇ ਫਲੱਡ ਵਾਚ ਦੇ ਅੰਡਰ ਆ। ਮਤਲਬ ਉਹਨਾਂ ਨੂੰ ਦੱਸਿਆ ਗਿਆ ਵੀ ਕਿਸੇ ਵੇਲੇ ਵੀ ਹੜ੍ਹ ਆ ਸਕਦੇ ਆ ਤੇ ਇਵੈਕੂਏਸ਼ਨ ਵਾਰਨਿੰਗ ਵੀ ਇਸ਼ੂ ਕੀਤੀਆਂ ਗਈਆਂ ਲਾਸ ਐਂਜਲਸ ਕਾਉਂਟੀ ਦੇ ਕੁਝ ਹਿੱਸਿਆਂ ਵਿੱਚ, ਕਿਉਂਕਿ ਰਿਸਕ ਬਹੁਤ ਆ। ਜਿਹੜੇ ਉਹ ਸਾਰੀ ਜਿੰਨਾ ਜਦੋਂ ਜੰਗਲੀ ਅੱਗਾਂ ਲੱਗੀਆਂ ਸੀ, ਉੱਥੇ ਸੁਆਹ, ਲੱਕੜਾਂ ਜਾਂ ਉਹ ਰਹਿੰਦ ਖੂੰਹਦ ਜੋ ਕੁਝ ਬਚ ਗਿਆ, ਹੁਣ ਜੇ ਉਧਰਲੇ ਪਾਸੇ ਹੜ੍ਹ ਆਉਂਦੇ ਆ, ਉਹ ਸਾਰਾ ਕੁਝ ਜਿਹੜਾ ਉਹਨਾਂ ਦੇ ਨਾਲ ਆ ਜਾਂਦਾ ਤੇ ਉਹ ਇੱਕ ਬਹੁਤ ਵੱਡੀ ਸਮੱਸਿਆ ਬਣਦੀ ਹੈ। ਔਰ ਜਿਹੜਾ ਆਹ ਕੱਲ੍ਹ ਤੋਂ, ਯਾਨੀ ਕਿ ਸ਼ੁੱਕਰਵਾਰ ਤੋਂ ਜਿਹੜਾ ਮੌਸਮ ਆ, ਉਹ ਦੇਖਿਆ ਜਾ ਰਿਹਾ ਕਿ ਲਗਭਗ 100 ਮਿਲੀਅਨ ਲੋਕਾਂ ਦੇ ਉੱਤੇ ਅਸਰ ਕਰੂਗਾ ਔਰ ਇਹ ਕੈਲੀਫੋਰਨੀਆ ਤੋਂ ਇੱਧਰੋਂ ਚੱਲਦਾ ਚੱਲਦਾ ਲਗਭਗ 25 ਸਟੇਟਾਂ ਨੂੰ ਆਪਣੀ ਲਪੇਟ 'ਚ ਲਊਗਾ। ਸਟਰੋਂਗ ਟੋਰਨੇਡੋਸ ਦਾ ਖਤਰਾ ਵੀ ਬਣਿਆ ਹੋਇਆ ਆ। ਤੇਜ਼ ਹਵਾਵਾਂ, ਹਨੇਰੀਆਂ, ਜਿਹੜੀ ਨੁਕਸਾਨ ਪਹੁੰਚਾਉਣ ਵਾਲੀ ਇਹ ਹਵਾ ਆ, ਸੈਂਟਰਲ ਤੇ ਈਸਟਰਨ US ਦੇ ਵਿੱਚ ਕਰ ਸਕਦੀ ਆ। ਜਿਹੜਾ ਇਹ ਫਾਇਰ ਵੈਦਰ ਵਾਚ ਆ, ਉਹ ਟੈਕਸਸ ਦੇ ਵਿੱਚ ਆ। ਮਿਡਲੈਂਡ ਟੈਕਸਸ ਦੇ ਜਿਹੜੇ ਕੁਝ ਇਲਾਕੇ ਨੇ, ਉੱਥੇ ਤੇਜ਼ ਹਵਾਵਾਂ ਸ਼ੁੱਕਰਵਾਰ ਨੂੰ ਦੱਸਿਆ ਜਾ ਰਿਹਾ ਔਰ ਤੇਜ਼ ਹਵਾਵਾਂ ਦੇ ਨਾਲ ਨਾਲ ਜਿਹੜਾ ਉੱਥੇ ਇਹ 60 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਤੋਂ ਵੀ ਤੇਜ਼ ਦੱਸੀਆਂ ਜਾ ਰਹੀਆਂ। ਜਿਹੜੀਆਂ ਨੈਸ਼ਨਲ ਵੈਦਰ ਸਰਵਿਸਿਜ਼ ਆ, ਉਹਨਾਂ ਨੇ ਫਾਇਰ ਵੈਦਰ ਵਾਚ ਵੀ ਇਸ਼ੂ ਕੀਤਾ ਆ, ਕਿਉਂਕਿ ਇਹ ਜਿਹੜੀਆਂ ਕੰਡੀਸ਼ਨਸ ਨੇ, ਇਹਦੇ ਨਾਲ ਫਾਇਰ ਦਾ ਰਿਸਕ ਇੰਨੀ ਤੇਜ਼, ਕਿਉਂਕਿ ਮਾੜੀ ਜਿਹੀ ਚੰਗਿਆੜੀ ਵੀ ਕਿਤੇ ਲੱਗ ਗਈ ਤਾਂ ਉਹਨੇ ਬਹੁਤ ਤੇਜ਼ੀ ਦੇ ਨਾਲ ਫੈਲਣਾ ਹੈ। ਟੈਕਸਸ ਦੇ ਵਿੱਚ ਹੀਟ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਜਿਵੇਂ ਹਿਊਸਟਨ ਵਰਗੇ ਸ਼ਹਿਰ ਨੇ ਜਾਂ ਸੈਨ ਐਂਟੋਨੀਓ ਵਰਗੇ ਸ਼ਹਿਰ ਨੇ, ਉੱਥੇ ਰੈਕੋਰਡ ਹਾਈ ਜਿਹੜਾ ਟੈਂਪਰੇਚਰ ਆ ਫੋਰਕਾਸਟ ਕੀਤਾ ਜਾ ਰਿਹਾ ਕਿ ਹਾਈ ਲਗਭਗ 90 ਡਿਗਰੀ ਤੱਕ ਫਾਰਨਹੀਟ ਤੱਕ ਤਾਪਮਾਨ ਜਾ ਸਕਦਾ ਹੈ। ਔਰ ਜਿਹੜੇ ਕੁਝ ਥਾਵਾਂ ਦੇ ਉੱਤੇ ਹੈਗੇ ਆ, ਜਿਵੇਂ ਜੇ ਕੈਂਟੀਕਟ ਆ, ਉੱਥੇ ਥੋੜ੍ਹਾ ਜਿਹਾ ਠੰਡਾ ਤਾਪਮਾਨ ਅੱਜ ਦੱਸਿਆ ਜਾ ਰਿਹਾ, 50 ਡਿਗਰੀ ਫਾਰਨਹੀਟ ਦੇ ਨੇੜੇ ਤੇੜੇ ਸਟਾਰਮ ਵੀਕਐਂਡ ਦੇ ਉੱਤੇ ਦੱਸਿਆ ਜਾ ਰਿਹਾ, ਤੇ ਕੰਡੀਸ਼ਨ ਜਿਹੜੀਆਂ ਉਹ ਗੜਬੜ ਹੋ ਸਕਦੀਆਂ ਇਹਨਾਂ ਥਾਵਾਂ ਦੇ ਉੱਤੇ। ਸੋ ਕੁਦਰਤੀ ਆਫਤਾਂ ਅਮਰੀਕਾ ਦੇ ਉੱਤੇ ਪਹਿਲਾਂ ਵੀ ਐਸੇ ਤਰ੍ਹਾਂ ਹੀ ਰਹੀਆਂ, ਹੁਣ ਫੇਰ ਇੱਕ ਤੇ ਇਹ ਆ ਵੀ ਮੌਸਮ ਥੋੜ੍ਹਾ ਜਿਹਾ ਦੇਖੋ, ਕਿਉਂਕਿ ਇੱਕ ਅੱਧੀ ਥਾਂ ਦੇ ਉੱਤੇ ਨਹੀਂ, 25 ਸਟੇਟਾਂ ਦੇ ਉੱਤੇ ਆ, ਖਾਸ ਕਰ ਕੈਲੀਫੋਰਨੀਆ ਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖ ਕੇ ਵੈਸਟ ਕੋਸਟ ਤੋਂ ਚੱਲ ਕੇ ਉਧਰਲੇ ਪਾਸੇ ਨੂੰ, ਤੇ ਜਿਹੜਾ ਜੇ ਕੋਈ ਪਲਾਨ ਬਣਾ ਰਹੇ ਜੋ ਕਰ ਰਹੇ ਹੋ, ਉੱਥੇ ਰਿਸਕ ਕਈ ਥਾਵਾਂ ਦੇ ਉੱਤੇ ਮੱਡ ਸਲਾਈਡਿੰਗ ਦਾ ਵੀ ਹੋ ਸਕਦਾ, ਕਿਉਂਕਿ ਉਹ ਜਿਹੜੀਆਂ ਖਾਸ ਕਰ ਜਿੱਥੇ ਅੱਗਾਂ ਲੱਗੀਆਂ ਸੀ ਉੱਥੇ ਦਾ ਹੜ੍ਹਾਂ ਦੇ ਨਾਲ ਜਿਹੜਾ ਜਿਹੜਾ ਜੋ ਰਹਿੰਦ ਖੂੰਹਦ ਆ ਜਦੋਂ ਵਹਿੰਦੀ ਆ ਤੇ ਉਹਦਾ ਨੁਕਸਾਨ ਬਹੁਤ ਵੱਡਾ ਹੁੰਦਾ। ਖਾਸ ਕਰ LA County ਦੇ ਵਿੱਚ ਜਿੱਥੇ ਜ਼ਿਆਦਾ ਅੱਗਾਂ ਸੀਗੀਆਂ, ਉੱਥੇ ਇਹ ਚੀਜ਼ ਜਿਹੜੀ ਆ ਦੱਸੀ ਜਾ ਰਹੀ ਆ। ਲਾਸ ਐਂਜਲਸ ਦੇ ਮੇਅਰ ਕੇਰਨ ਬਾਸ ਨੇ ਵੀ ਜਿਹੜਾ ਉਹ ਕਿਹਾ ਆ ਕਿ ਇਹਦਾ ਕਮਿਊਨਿਟੀ ਜਿਹੜੀਆਂ ਕੁਛ ਖਤਰੇ ਦੇ ਵਿੱਚ ਹੋ ਸਕਦੀਆਂ, ਸੋ ਜੇ ਜਾ ਰਹੇ ਹੋ ਤਾਂ ਥੋੜ੍ਹਾ ਬਹੁਤਾ ਆਪਣਾ ਦੇਖ ਕੇ, ਵੈਦਰ ਅਲਰਟ ਜਿਹੜੇ ਆ ਉਹ ਦੇਖ ਕੇ ਹੀ ਕਿਤੇ ਵੀ ਮੂਵ ਕੀਤਾ ਜਾਵੇ। ਅਗਲੀ ਗੱਲਬਾਤ ਰਾਸ਼ਟਰਪਤੀ ਟਰੰਪ ਬਾਰੇ ਆ। ਕਾਲਜਾਂ ਨੂੰ ਵਾਰਨਿੰਗ ਦਿੱਤੀ ਆ ਉਹਨਾਂ ਨੇ, ਚੇਤਾਵਨੀ ਦਿੱਤੀ ਆ ਕਿ ਜੇ ਗੈਰ ਕਾਨੂੰਨੀ ਵਿਰੋਧ ਪ੍ਰਦਰਸ਼ਨ ਕੀਤੇ, ਤੁਹਾਡੀ ਫੈਡਰਲ ਫੰਡਿੰਗ ਬੰਦ ਕਰ ਦਾਂਗੇ ਤੇ ਜਿਹੜੇ ਵੀ ਬਾਹਰੋਂ ਆਏ ਲੋਕ ਇੱਥੇ ਐਜੀਟੇਸ਼ਨ ਕਰਨਗੇ ਉਹਨਾਂ ਨੂੰ ਡਿਪੋਰਟ ਕਰ ਦਾਂਗੇ। ਇਹ ਵਾਰਨਿੰਗ ਬਹੁਤ ਸਖਤ ਆ। ਉਹਨਾਂ ਨੇ ਪਹਿਲਾਂ ਕੋਲੰਬੀਆ ਯੂਨੀਵਰਸਿਟੀ ਦੇ ਨਾਲ ਕੀਤਾ ਵੀ ਆ, ਫੰਡਿੰਗ ਬੰਦ ਵੀ ਕੀਤੀ ਆ ਵੀ ਤੁਸੀਂ ਸਹੀ ਨਹੀਂ ਡੀਲ ਕਰ ਰਹੇ ਇਹਦੇ ਨਾਲ। ਹੁਣ ਉਹਨਾਂ ਨੇ ਫੇਰ ਵਾਰਨਿੰਗ ਦਿੱਤੀ ਆ ਕਿ ਅਸੀਂ ਕਿਸੇ ਕਿਸਮ ਦਾ ਇਲੀਗਲ ਪ੍ਰੋਟੈਸਟ ਬਰਦਾਸ਼ਤ ਨਹੀਂ ਕਰਾਂਗੇ। ਮੁਹੰਮਦ ਖਾਲਿਦ ਵਾਲਾ ਕੇਸ ਆਪਾਂ ਜਾਣਦੇ ਹਾਂ ਸਾਰੇ, ਜੋ ਕੁਛ ਉਸ ਵੇਲੇ ਹੋਇਆ ਆ। ਉਸ ਬੰਦੇ ਨੂੰ ਫੜ ਲਿਆ, ਫੜ ਕੇ ਡਿਟੇਨ ਕੀਤਾ ਤੇ ਉਹਨੂੰ ਕਹਿੰਦੇ ਸੀ ਵੀ ਇਹਨੂੰ ਭੇਜ ਦੇਣਾ ਵਾਪਸ ਇਹਦੇ ਦੇਸ਼ ਦੇ ਵਿੱਚ ਜਿੱਥੋਂ ਇਹ ਆਇਆ, ਭਾਵੇਂ ਕਿ ਉਹਦੇ ਕੋਲ ਗ੍ਰੀਨ ਕਾਰਡ ਸੀਗਾ। ਇਹਦੇ ਬਾਵਜੂਦ ਉਹਨੂੰ ਇੱਦਾਂ ਕਰਨ ਦੇ ਲਈ ਉਹਨਾਂ ਨੇ ਜਿਹੜਾ ਮਜਬੂਰ ਕੀਤਾ ਗਿਆ, ਹਾਲਾਂਕਿ ਨਿਊਯਾਰਕ ਦੇ ਇੱਕ ਜੱਜ ਨੇ ਉਹਨੂੰ ਰੋਕ ਦਿੱਤਾ ਤੇ ਉਹਦੀ ਡੈਪੂਟੇਸ਼ਨ ਰੁਕ ਗਈ ਆ। ਪਰ ਹੁਣ ਰਾਸ਼ਟਰਪਤੀ ਟਰੰਪ ਨੇ ਚੇਤਾਵਨੀ ਫੇਰ ਦੇ ਦਿੱਤੀ ਆ ਕਿ ਅਸੀਂ ਗੈਰ ਕਾਨੂੰਨੀ ਪ੍ਰਦਰਸ਼ਨ ਬਰਦਾਸ਼ਤ ਨਹੀਂ ਕਰਾਂਗੇ। ਹੁਣ ਰੌਲਾ ਇਹ ਆ ਵੀ ਗੈਰ ਕਾਨੂੰਨੀ ਪ੍ਰਦਰਸ਼ਨ ਕਹਿੰਦੇ ਕਿਹਨੂੰ ਆ, ਇਹਦੀ ਪਰਿਭਾਸ਼ਾ ਨਹੀਂ ਪਤਾ।
ਉਹਨਾਂ ਨੇ ਇਲੀਗਲ ਪ੍ਰੋਟੈਸਟ ਕਿਹਾ, ਇਹ ਬਹੁਤ ਇਹਨੂੰ ਪਰਿਭਾਸ਼ਿਤ ਹੀ ਨਹੀਂ ਕੀਤਾ ਗਿਆ ਜਾਂ ਇਹਦੀ ਕਲੀਅਰਲੀ ਡਿਫਾਈਨਡ ਹੀ ਨਹੀਂ ਹੈ। ਹੁਣ ਉਹ ਤੇ ਉਹਦਾ ਆਪਣਾ ਆਪਣਾ ਹੁਣ ਤਰੀਕਾ ਆ ਵੀ ਕਿ ਇਹਨੂੰ ਤੁਸੀਂ ਗੈਰ ਕਾਨੂੰਨੀ ਇਹ ਕਹਿ ਸਕਦੇ, ਕਿ ਇਹਨੂੰ ਕਾਨੂੰਨੀ ਕਹਿ ਸਕਦੇ ਆ। ਜਿਹੜੇ ਮਾਹਰ ਨੇ, ਉਹ ਚਿੰਤਤ ਇਸ ਗੱਲ ਤੋਂ ਨੇ ਵੀ ਲੋਕ ਤਾਂ ਫਿਰ ਆਪਣੀ ਗੱਲ ਕਹਿਣ ਤੋਂ ਡਰਨਗੇ, ਵੀ ਜਿਹੜਾ ਰਾਈਟ ਟੂ ਪ੍ਰੋਟੈਸਟ ਆ, ਸਜ਼ਾ ਦੇ ਡਰ ਤੋਂ ਹੀ ਨਹੀਂ ਕਰਨਗੇ। ਅਮਰੀਕਾ ਦੇ ਵਿੱਚ ਫਸਟ ਅਮੈਂਡਮੈਂਟ ਰਾਈਟਸ ਨੇ ਜਿਹੜੇ, US constitution ਤੁਹਾਡੇ ਜਿਹੜੇ ਸ਼ਾਂਤਮਈ ਕੋਈ ਵੀ ਪ੍ਰਦਰਸ਼ਨ ਆ, ਉਹਦੀ ਆਗਿਆ ਦਿੰਦਾ। ਕੋਰਟ ਜਿਹੜੇ ਆ ਉਹ ਇਹਨਾਂ ਨੂੰ ਲਿਮਿਟ ਕਰ ਦਿੰਦੀ ਹੈ ਕਿ ਕੋਈ ਵਾਇਲੈਂਟ ਜਾਂ ਡਿਸਟਰਕਟਿਵ ਨਾ ਹੋਵੇ, ਪਰ ਅਮਰੀਕਾ ਦੀ ਖਾਸੀਅਤ ਇਹ ਹੈ ਕਿ ਉੱਥੇ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਆ। ਤੇ ਜੇ ਇਹ ਧਮਕੀ ਜਾਂ ਇਹ ਵਾਰਨਿੰਗ ਦਿੱਤੀ ਗਈ ਹੈ ਵੀ ਜੇ ਤੁਸੀਂ ਪ੍ਰੋਟੈਸਟ ਕਰੋਗੇ ਤੇ ਤੁਹਾਡੀ ਫੰਡਿੰਗ ਬੰਦ ਕਰ ਦਾਂਗੇ ਜਾਂ ਚੱਕ ਕੇ ਡਿਪੋਰਟ ਕਰ ਦਾਂਗੇ, ਖਾਸ ਕਰ ਇਹਨਾਂ ਕਾਲਜਾਂ ਦੇ ਵਿੱਚ ਜੋ ਕੁਛ ਹੁੰਦਾ ਆ, ਫਿਰ ਲੋਕ ਡਰਨਗੇ ਕਿ ਪਹਿਲਾਂ ਇਹ ਤੋਂ ਕਿ ਕਿਸੇ ਚੱਕਰ ਵਿੱਚ ਪਈਏ, ਆਪਾਂ ਕੀ ਲੈਣਾ, ਆਪਾਂ ਰਹਿਣ ਦਿੰਦੇ ਹਾਂ। ਤੇ ਇਹ ਵੀ ਹੋ ਸਕਦਾ ਫਿਰ ਜਿਹੜੀ ਸੱਚੀ ਗੱਲ ਕਹਿਣੋਂ ਲੋਕ ਡਰਨ ਲੱਗ ਜਾਣ। ਜਦੋਂ ਇਹਨੂੰ ਇਤਿਹਾਸਕ ਤੌਰ ਦੇ ਉੱਤੇ ਦੇਖਦੇ ਆ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਪ੍ਰੋਟੈਸਟ ਹੋਏ ਆ, ਸਪਰੈਸ ਕੀਤੇ ਗਏ ਆ, ਸਟਰਗਲ ਚੱਲ ਰਹੀ ਹੈ ਜਿਹੜੀਆਂ ਪ੍ਰੋਟੈਸਟ ਰਾਈਟ ਦੇ ਵਿੱਚ ਤੇ ਅਮਰੀਕਾ ਦੇ ਇਤਿਹਾਸ ਵਿੱਚ ਸ਼ੁਰੂ ਤੋਂ ਲੈ ਕੇ। ਜਿਹੜੀ ਡਿਪਾਰਟਮੈਂਟ ਆਫ ਐਜੂਕੇਸ਼ਨ ਆ, ਇਹ 60 ਕਾਲਜਾਂ ਨੂੰ ਕਹਿ ਲਓ ਕਿ ਇਨਵੈਸਟੀਗੇਟ ਕਰ ਰਿਹਾ, ਜਿਨ੍ਹਾਂ ਨੇ ਪ੍ਰੋਟੈਸਟ ਸਹੀ ਤਰੀਕੇ ਨਾਲ ਹੈਂਡਲ ਨਹੀਂ ਕੀਤੇ, ਖਾਸ ਤੌਰ ਦੇ ਉੱਤੇ ਜਿਹੜੇ ਇਹ ਐਂਟੀ ਸਮੈਟਿਕ ਹਰਾਸਮੈਂਟ ਕੰਸਰਨ ਸੀਗੇ ਉਹਨਾਂ ਦੇ ਮਾਮਲੇ ਦੇ ਵਿੱਚ। ਡੈਪੂਟੇਸ਼ਨ ਦੀ ਧਮਕੀ ਨਾਲ ਹੀ ਆ ਜਿਹੜਾ ਪ੍ਰੋ ਗਾਜ਼ਾ ਇਹ ਪ੍ਰੋਟੈਸਟ ਆਰਗੇਨਾਈਜ਼ ਕੀਤਾ ਸੀ, ਉਹ ਮੁਹੰਮਦ ਖਾਲਿਲ ਜਿਹੜਾ, ਉਹ ਆਪਾਂ ਸਾਰੇ ਜਾਣਦੇ ਹਾਂ। ਹੁਣ ਇੱਕ ਕਾਨੂੰਨੀ ਡਿਬੇਟ ਇਹ ਸਾਰੇ ਕੁਝ ਦੇ ਉੱਤੇ ਚੱਲ ਰਿਹਾ ਹੈ ਕਿ ਕੀ ਹੋਣਾ ਚਾਹੀਦਾ ਤੇ ਕੀ ਫਰੀਡਮ ਆਫ ਸਪੀਚ ਹੈ। ਮਤਲਬ ਇਹ ਹੁਣ ਇਹ ਤੈਅ ਕੌਣ ਕਰੂਗਾ ਵੀ ਇਹ ਪ੍ਰੋਟੈਸਟ ਸਹੀ ਹੈ? ਤੇ ਇਹਦਾ ਖਤਰਾ, ਮੋਟੀ ਗੱਲ ਤਾਂ ਇਹ ਹੈ ਨਾ ਵੀ ਟਰੰਪ ਪ੍ਰਸ਼ਾਸਨ ਦੇ ਲਈ ਉਹ ਧਰਨਾ, ਉਹ ਵਿਰੋਧ ਪ੍ਰਦਰਸ਼ਨ ਗੈਰ ਕਾਨੂੰਨੀ ਹੋਊਗਾ ਜਿਹੜਾ ਇਹਨਾਂ ਦੀ ਸੋਚ ਦੇ ਉਲਟ ਆ। ਤੇ ਜੇ ਸਰਕਾਰ ਬਦਲ ਗਈ, ਜਿਹੜੀ ਉਹਨਾਂ ਦੀ ਸੋਚ ਦੇ ਉਲਟ ਪ੍ਰੋਟੈਸਟ ਹੋਊਗਾ, ਉਹ ਉਹਨਾਂ ਲਈ ਗੈਰ ਕਾਨੂੰਨੀ ਹੋਊਗਾ। ਫਿਰ ਜਿਹੜੀ ਫਸਟ ਅਮੈਂਡਮੈਂਟ ਦੀ ਕੀ ਤੁਕ ਆ ਜਾਂ ਫਿਰ ਜਿਹੜੀ ਫ੍ਰੀ ਸਪੀਚ ਆ, ਉਹਦਾ ਕੀ ਮਾਇਨਾ ਰਹਿ ਜਾਊਗਾ ਇੱਥੇ? ਇਹਦੇ ਲਈ ਮਾਹਰ ਇਸ ਵੇਲੇ ਡਿਬੇਟ ਵਿੱਚ ਨੇ, ਚਿੰਤਾ ਵੀ ਕਰ ਰਹੇ ਨੇ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਪਰਦਾ। ਅਗਲੀ ਗੱਲਬਾਤ ਆਫਿਸ ਰਿਟਰਨ ਮੈਂਡੇਟ ਸੰਬੰਧੀ ਹੈ। ਫੈਡਰਲ ਏਜੰਸੀਜ਼ ਜਿਹੜੀਆਂ ਉਹ, ਕਿਉਂਕਿ ਰਾਸ਼ਟਰਪਤੀ ਟਰੰਪ ਨੇ ਹੁਕਮ ਦੇ ਦਿੱਤੇ ਪਿਛਲੇ ਦਿਨਾਂ ਦੇ ਵਿੱਚ ਕਿ ਜਿਹੜੇ ਫੈਡਰਲ EMPLOYEES ਹੈਗੇ ਆਫਿਸ ਵਰਕ ਦੇ ਲਈ ਆਉਣ। ਪਹਿਲਾਂ ਤਾਂ ਵੈਸੇ ਅਮਰੀਕਾ ਦੇ ਵਿੱਚ ਮਾਹੌਲ ਹੀ ਇਹੋ ਜਿਹਾ ਬਣਿਆ ਇਸ ਵੇਲੇ ਵੀ ਬੰਦੇ ਕੱਢੇ ਜਾ ਰਹੇ ਆ, ਕੋਈ ਵੀ ਜਿਹੜਾ ਹੈਗਾ ਉਹਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ, ਕਿਉਂਕਿ ਕੱਟ ਬਹੁਤ ਵੱਡੇ ਲੱਗ ਰਹੇ ਆ। ਪਰ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਵੀ ਤੁਸੀਂ ਦਫ਼ਤਰ ਆ ਕੇ ਕੰਮ ਕਰੋ 4 ਦਿਨ ਘੱਟੋ ਘੱਟ, ਜਾਂ ਉਹ ਜਿਹੜਾ ਉਹਨਾਂ ਦਾ ਜਿਹੜਾ ਮੈਂਡੇਟ ਸੀਗਾ ਵੀ ਇੰਨੇ ਦਿਨ ਤੁਹਾਨੂੰ ਇਸ ਥਾਂ ਦੇ ਉੱਤੇ ਆ ਕੇ ਕੰਮ ਕਰਨਾ ਪੈਣਾ, ਉਹਦੀ ਹੁਣ ਭੱਜ ਨੱਠ ਪਈ ਆ। ਲੋਕ ਕਹਿੰਦੇ ਠੀਕ ਆ, ਕੰਮ ਕਰ ਲੈਂਦੇ ਅਸੀਂ, ਆ ਜਾਂਦੇ ਹਾਂ, ਪਰ ਉਹ ਇੰਨਾ ਸੌਖਾ ਨਹੀਂ ਆ। ਐਡੇ ਸਮੇਂ ਦੇ ਵਿੱਚ ਜਿਹੜੇ ਗਏ ਸੀਗੇ, ਉਸ ਸਾਰੇ ਕੁਛ ਦੇ ਵਿੱਚ ਜਿਹੜਾ ਜਿਹੜੀ ਇੱਕ ਚਿੰਤਾ ਆ ਇਹ ਸਾਰੇ ਦੇ ਵਿੱਚ, ਮਤਲਬ ਕਿ ਉਹ ਕਿੱਥੇ ਆਉਣ। ਹੁਣ ਕਈ ਥਾਵਾਂ ਦੇ ਉੱਤੇ ਤੇ ਕਹਿ ਲਓ ਕਿ ਲੋਕੇਸ਼ਨਾਂ ਹੀ ਬਹੁਤ ਅਨਫਿਟ ਨੇ। ਬੰਦਾ ਕੰਮ ਜਦੋਂ ਕੋਵਿਡ ਦੇ ਦੌਰਾਨ ਗਿਆ ਸੀ, ਉਹ ਦੂਰ ਚਲੇ ਗਿਆ। ਹੁਣ ਉਹਨੂੰ ਕਈ ਮਤਲਬ ਉਹਨੂੰ ਉਹ ਉੱਥੇ ਆ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਉਹਦੇ ਲਈ। ਜਿਹੜੀ ਲੋਕੇਸ਼ਨ ਹੀ ਅਨਫਿਟ ਆ ਕਿ ਕਈ ਸੈਂਕੜੇ ਮੀਲ ਦੂਰ ਤੋਂ ਕੋਈ ਵਿਅਕਤੀ ਉੱਥੇ ਆ ਰਿਹਾ ਆ ਤੇ ਉਹ ਲੱਗਦਾ ਹੀ ਨਹੀਂ ਕਿ ਗੱਲ ਠੀਕ ਆ। ਹੁਣ ਜਿਹੜੇ ਆਫਿਸ ਕੱਟ ਆ, ਜਿਹੜੀ ਰਿਟਰਨ ਟੂ ਆਫਿਸ ਪੁਸ਼ ਕਿਹਾ ਜਾ ਰਿਹਾ, ਇਹ ਉਸ ਵੇਲੇ ਹੋ ਰਿਹਾ ਹੈ ਜਦੋਂ ਸਰਕਾਰ ਨੌਕਰੀਆਂ ਤੋਂ ਲੋਕਾਂ ਨੂੰ ਕੱਢ ਰਹੀ ਹੈ, ਲੀਜ਼ਾਂ ਕੈਂਸਲ ਕਰ ਰਹੀ ਹੈ, ਆਫਿਸ ਪ੍ਰਾਪਰਟੀਆਂ ਨੂੰ ਵੇਚ ਰਹੀ ਆ ਤੇ ਜਿਹੜੇ ਲੌਜਿਸਟੀਕਲ ਇਸ਼ੂ ਆ ਉਹ ਆ ਰਹੇ। ਹੁਣ ਇੱਕ ਪਾਸੇ ਤੇ ਸਰਕਾਰ ਕਹਿੰਦੀ ਆ ਕਿ ਤੁਸੀਂ ਦਫ਼ਤਰ ਦੇ ਵਿੱਚ ਆਓ, ਤੁਹਾਡਾ ਦਫ਼ਤਰ ਦੇ ਵਿੱਚ ਆਉਣਾ ਜ਼ਰੂਰੀ ਆ। ਇਹ ਠੀਕ ਆ, ਦਫ਼ਤਰ ਦੇ ਵਿੱਚ ਉਹ ਆਉਣ ਨੂੰ ਤਿਆਰ ਨੇ, ਪਰ ਇੱਕ ਪਾਸੇ ਸਰਕਾਰ ਨੇ ਜਿਹੜੇ ਵਿਹਲੇ ਪਏ ਆਫਿਸ ਸੀ ਉਹਨਾਂ ਦੀਆਂ ਲੀਜ਼ਾਂ ਕੈਂਸਲ ਕਰ ਦਿੱਤੀਆਂ ਵੀ ਇੱਥੇ ਆ ਹੀ ਕੋਈ ਨਹੀਂ ਰਿਹਾ ਤੇ ਇਹਨੂੰ ਕੈਂਸਲ। ਹੁਣ ਉਹ ਬੰਦੇ ਕਿੱਥੇ ਲੈ ਕੇ ਜਾਣੇ ਆ? ਜਾਂ ਤੁਹਾਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਬਿਲਡਿੰਗ ਇੱਥੋਂ ਤੱਕ ਕਿ ਉਹਨੂੰ ਵੇਚਿਆ ਵੀ ਜਾ ਰਿਹਾ। ਜਿਹੜੀ ਜਿੱਦਾਂ IRS ਆ ਜਿਹੜਾ, ਉਹਦੀ ਜਿਹੜੀ ਉਹ ਜਦੋਂ ਵਾਪਸ ਆਉਂਦੇ ਆ ਤਾਂ ਉੱਥੇ ਓਵਰ ਕਰਾਊਡਿੰਗ ਆ ਉਹਦੇ, ਮਤਲਬ ਕਾਨਫਰੰਸ ਰੂਮ ਤੇ ਕੈਫੇਟੇਰੀਆ ਜਾਂ ਜਿਹੜੇ ਕਲੋਜ਼ਟਸ ਨੇ ਉਹ ਸਾਰੇ ਕੁਝ ਦੇ ਵਿੱਚ ਡੈਸਕ ਸਪੇਸ ਹੀ ਨਹੀਂ ਹੈ ਉੱਥੇ। IRS ਘੱਟੋ ਘੱਟ 11,000 ਡੈਸਕ ਚਾਹੀਦੇ ਆ ਉੱਥੇ। ਸੋ ਉਹ ਮਤਲਬ ਡੈਸਕ ਵੀ ਚਾਹੀਦੇ ਆ ਤਾਂ ਉਹਦੀ ਸਪੇਸ ਉੱਥੇ ਚਾਹੀਦੀ ਹੈ। 206 ਮਿਲੀਅਨ ਡਾਲਰ ਚਾਹੀਦਾ ਜੇ ਇਹਨਾਂ ਸਾਰੇ ਵਰਕਰਸ ਨੂੰ ਵਾਪਸ ਲੈ ਕੇ ਆਉਣਾ ਹੋਵੇ। ਫੈਸਿਲਿਟੀਜ਼ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਆ। ਕੁਝ ਫੈਡਰਲ ਆਫਿਸਸ ਜਿਵੇਂ National Institute of Standards and Technology ਆ, NIST ਆ, ਉਹਨਾਂ ਕੋਲੇ ਜਿਹੜੀਆਂ ਮੁੱਢਲੀਆਂ ਲੋੜਾਂ ਆ, ਜਿਵੇਂ ਕੈਫੇਟੇਰੀਆਜ਼ ਨੇ ਜਾਂ ਉਹ ਹੋਰ ਚੀਜ਼ਾਂ ਨੇ, ਉਹ ਹੈ ਨਹੀਂ। ਤੇ ਦਿੱਕਤ ਸਾਰੇ ਮੁਲਾਜ਼ਮਾਂ ਨੂੰ ਇਹ ਬਣੀ ਹੈ ਇਸ ਵੇਲੇ ਕਿ ਉਹ ਮਤਲਬ ਆਉਣਗੇ ਉੱਥੇ ਤੇ ਆਪਣਾ ਲੰਚ ਕਿੱਥੇ ਕਰਨਗੇ ਜਾਂ ਕੀ ਕਰਨਗੇ। ਐਕਸੈਸ ਦੇ ਇਸ਼ੂਜ਼ ਨੇ। ਕੁਝ ਵਰਕਰ ਜਿਹੜੇ ਪਹੁੰਚਦੇ ਆ ਪਰ ਉਹ ਜਿਹੜੇ ਨੇ ਅਫੀਸ਼ੀਅਲ ਲਿਸਟ ਦੇ ਉੱਤੇ ਹੀ ਨਹੀਂ ਹੈ ਕਿ ਉਹਨਾਂ ਨੇ ਉਹ ਮਤਲਬ ਲੱਭ ਰਿਹਾ ਕਿ ਉੱਥੇ ਸਪੇਸ ਲੱਭਣੀ ਕਿੱਥੇ ਆ। ਇਨਫਰਾਸਟ੍ਰਕਚਰ ਹੈ ਨਹੀਂ, ਨੈਟਵਰਕ ਇਸ਼ੂ ਆ, ਓਵਰ ਕਰਾਊਡਿੰਗ ਨਾਲ ਔਖਾ ਹੋ ਗਿਆ ਮੁਲਾਜ਼ਮਾਂ ਨੂੰ ਇਫੈਕਟਿਵਲੀ ਕੰਮ ਕਰਨਾ ਉੱਥੇ ਡੈਜ਼ਿਗਨੇਟਿਡ ਆਫਿਸਸ ਦੇ ਵਿੱਚ। ਓਵਰਆਲ ਜਿਹੜਾ ਇਹ ਰਿਟਰਨ ਟੂ ਆਫਿਸ ਐਫਰਟ ਆ, ਉਹਦੇ ਨਾਲ ਇੱਕ ਤਾਂ ਕਨਫਿਊਜ਼ਨ ਪੈਦਾ ਹੋ ਗਈ ਹੈ, ਜਿਹੜੀ ਪਲੈਨਿੰਗ ਆ ਉਹ ਮਾੜੀ ਆ, ਫੈਡਰਲ EMPLOYEES ਦੇ ਵਿੱਚ ਜਿਹੜੀ ਇਸ ਵੇਲੇ ਦਿੱਕਤ ਆ ਰਹੀ ਆ। ਦੇਖੋ, ਜਦੋਂ ਕੋਵਿਡ ਆਇਆ ਸੀ ਉਸ ਵੇਲੇ, ਜਦੋਂ ਦਾ ਉਹ ਤੋਂ ਬਾਅਦ ਬਾਈਡਨ ਐਡਮਿਨਿਸਟ੍ਰੇਸ਼ਨ ਆਇਆ, ਉਹਨਾਂ ਨੇ ਕਾਫੀ ਢਿੱਲ ਦਿੱਤੀ। ਉਹ ਇਸ ਮਾਮਲੇ ਦੇ ਵਿੱਚ ਠੀਕ ਸੀ, ਉਹਨਾਂ ਨੂੰ ਲੱਗਦਾ ਸੀ ਵੀ ਜਿੰਨੇ ਬੰਦੇ ਕੰਮ ਕਰ ਰਹੇ ਠੀਕ ਕਰ ਰਹੇ ਆ, ਸਾਨੂੰ ਤਸੱਲੀ ਆ।
ਹੁਣ ਉਹਦੇ ਤੋਂ ਬਾਅਦ ਜਦੋਂ ਰਾਸ਼ਟਰਪਤੀ ਟਰੰਪ ਬਣ ਗਿਆ, ਇਹਨਾਂ ਦੀ ਇਹ ਧਾਰਨਾ ਆ ਕਿ ਜਿਹੜੇ ਪਹਿਲਾਂ ਤਾਂ ਇਹਨਾਂ ਦੇ ਮਨ ਦੇ ਵਿੱਚ ਇਹੀ ਗੱਲ ਬੈਠੀ ਆ ਕਿ ਫੈਡਰਲ ਮੁਲਾਜ਼ਮ ਓਨਾ ਕੰਮ ਨਹੀਂ ਕਰ ਰਿਹਾ ਜਿੰਨਾ ਕਰਨਾ ਚਾਹੀਦਾ, ਬੰਦੇ ਜ਼ਿਆਦਾ ਆ, ਕੰਮ ਥੋੜ੍ਹਾ, ਇਹਨਾਂ ਨੂੰ ਕੱਢੋ। ਇਸੇ ਕਰਕੇ ਇਹਨਾਂ ਨੇ ਜਿਹੜੀ ਉਹ ਸਕੀਮ ਕੱਢੀ ਸੀ ਕਿ ਤੁਸੀਂ ਆਪ ਰਿਜ਼ਾਈਨ ਕਰ ਜਾਓ ਤੇ ਤੁਹਾਨੂੰ ਸਤੰਬਰ ਤੱਕ ਦੀ ਤਨਖਾਹ ਦੇ ਦੇਵਾਂਗੇ। ਦੂਜਾ, ਇਹਨਾਂ ਨੇ ਆਪ ਕੱਢਣੇ ਸ਼ੁਰੂ ਕਰ ਦਿੱਤੇ ਜਿਹੜੇ ਪ੍ਰੋਬੇਸ਼ਨਰੀ ਮੁਲਾਜ਼ਮ ਸੀਗੇ, ਜਿਹੜੇ ਕੱਚੇ ਸੀਗੇ, ਹਜੇ ਸਾਲ 2 ਸਾਲ ਪਹਿਲਾਂ ਉਹਨਾਂ ਨੇ ਕੱਚੇ ਕੰਮ ਕਰਨਾ ਸੀ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ। ਹੁਣ ਇਹਦੇ ਵਿੱਚ ਲੋਕ ਡਰੇ ਪਏ ਆ। ਜਿਹੜਾ ਬੰਦਾ ਵੀ ਆਪਣੀ ਨੌਕਰੀ ਬਚਾਉਣੀ ਚਾਹੁੰਦਾ, ਉਹ ਕਹਿੰਦਾ ਮੰਨ ਲਓ ਜਿੱਦਾਂ ਕਹਿੰਦੇ ਆ, ਨਹੀਂ ਤਾਂ ਇਹਨਾਂ ਨੇ ਨੌਕਰੀ ਤੋਂ ਕੱਢਣ ਲੱਗੇ ਮਿੰਟ ਨਹੀਂ ਲਾਉਣਾ। ਹੁਣ ਉਹ ਮੰਨ ਕੇ ਜਦੋਂ ਵਾਪਸ ਆਫਿਸ ਦੇ ਵਿੱਚ ਆ ਰਹੇ, ਕਿਉਂਕਿ ਵੀ ਰਾਸ਼ਟਰਪਤੀ ਦਾ ਹੁਕਮ ਹੈ ਕਿ ਆਫਿਸ ਦੇ ਵਿੱਚ ਆਓ, ਉਹ ਵਾਪਸ ਆਫਿਸ ਦੇ ਵਿੱਚ ਆ ਰਹੇ ਆ, ਪਰ ਉੱਥੇ ਹੁਣ ਪੂਰਾ ਹਿਸਾਬ ਕਿਤਾਬ ਨਹੀਂ ਬਚਿਆ, ਕਿਉਂਕਿ ਇੱਕ ਪਾਸੇ ਜਿੱਥੋਂ ਆਫਿਸ ਦੇ ਵਿੱਚ ਸੱਦ ਰਹੇ ਆ, ਦੂਜੇ ਪਾਸੇ ਇਹ ਸਪੇਸਿਸ ਵੀ ਕੱਟ ਕਰ ਰਹੇ ਆ ਕਿ ਇਹ ਸਾਰੇ ਖਰਚੇ ਘਟਾਉਣ ਦੇ ਲਈ ਇਹਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਘੱਟ ਕੀਤਾ ਜਾਵੇ। ਸੋ ਥੋੜ੍ਹਾ ਜਿਹਾ ਇਸ ਵੇਲੇ ਕਨਫਿਊਜ਼ਨ ਮੁਲਾਜ਼ਮਾਂ ਦੇ ਵਿੱਚ ਬਣੀ ਹੋਈ। ਅਗਲੀ ਗੱਲਬਾਤ ਦੋਸਤੋ, ਇੱਕ ਫਰੈਜ਼ਨੋ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਪੁਲਿਸ ਨੇ 7 ਜਣਿਆਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਬਹੁਤ ਵੱਡੇ ਪੱਧਰ ਦੀ ਕਾਰਾਂ ਚੋਰੀ ਦੇ ਮਾਮਲੇ ਦੇ ਵਿੱਚ ਫਸੇ ਸੀ ਤੇ ਹਾਈ ਪਰਫਾਰਮੈਂਸ ਵਹੀਕਲਸ ਨੂੰ ਟਾਰਗੇਟ ਕਰ ਰਹੇ ਸੀ। ਲਗਭਗ 75 ਕਾਰਾਂ ਚੋਰੀ ਕੀਤੀਆਂ ਇਹਨਾਂ ਨੇ। ਜਿਹੜੇ ਚੋਰੀ ਦੇ ਵਹੀਕਲਸ ਨੇ, ਇਹ ਸਾਰੇ ਹਾਈ ਪਰਫਾਰਮੈਂਸ ਵਹੀਕਲਸ ਨੇ। ਡੌਜ ਜਿਹੜਾ ਜਿਹਦਾ ਚਾਰਜਰ ਆ, ਇਸੇ ਤਰ੍ਹਾਂ ਚੈਲੰਜਰਸ ਆ, ਜਾਂ ਜਿਹੜੀ ਡਰੈਂਗੋਜ਼ ਆ, ਜਾਂ ਹੋਰ ਜਿਹੜੀਆਂ ਜੀਪ ਦੇ ਕੁਛ ਹੈਗੇ ਆ, ਟਰੈਕ ਹਾਕ ਆ ਜਾਂ ਸ਼ੈਵਲੇ ਕੈਮਰੋਸ ਆ, ਇਹ ਸਾਰੀਆਂ ਕਾਰਾਂ ਹਾਈ ਪਰਫਾਰਮੈਂਸ ਕਾਰਾਂ ਨੇ। ਇਹਨਾਂ ਨੂੰ ਇਹ ਚੋਰੀ ਕਰਦੇ ਸੀ, ਦੂਜਿਆਂ ਨੂੰ ਚੋਰੀ ਨਹੀਂ ਕਰਦੇ। ਹੁਣ ਇਹਦੀ ਵੈਲਿਊ ਬਹੁਤ ਬਣਦੀ ਆ। ਟੋਟਲ ਵੈਲਿਊ ਜਿੰਨੀਆਂ ਚੋਰੀ ਦੀਆਂ ਕਾਰਾਂ ਇਹਨਾਂ ਨੇ ਫੜੀਆਂ, 3 ਮਿਲੀਅਨ ਡਾਲਰ ਦੀਆਂ ਬਣਦੀਆਂ। ਇੱਕ ਚੌਪ ਸ਼ਾਪ ਵੀ ਮਿਲੀ ਆ ਇਹਨਾਂ ਨੂੰ ਇੱਥੇ, ਦੋ ਅਸਲ ਦੇ ਵਿੱਚ ਮਿਲੀਆਂ ਆ। ਇੱਕ ਜਿਹੜੀ ਹੈਗੀ ਆ ਹੰਟਿੰਗਟਨ ਪਾਰਕ, ਲਾਸ ਏਂਜਲਸ ਕਾਉਂਟੀ ਦੇ ਵਿੱਚ ਆ, ਦੂਜੀ ਜਿਹੜੀ ਆ ਉਹ ਫਰੈਜ਼ਨੋ ਦੇ ਵਿੱਚ ਦੱਸੀ ਜਾ ਰਹੀ ਆ। ਹੁਣ ਚਾਰਜ ਲੱਗੇ ਨੇ ਇਹਨਾਂ ਦੇ ਉੱਤੇ, 110 ਫੈਲੋਨੀ ਚਾਰਜਸ ਲਾਏ ਗਏ ਆ ਇਹਨਾਂ ਦੇ ਖਿਲਾਫ ਤੇ ਅਥਾਰਟੀਜ਼ ਇਹ ਕਹਿ ਰਹੀਆਂ ਕਿ ਉਹਨਾਂ ਨੇ 10 ਜਿਹੜੇ ਫਾਇਰ ਆਰਮਸ ਨੇ, ਜਿਹਦੇ ਵਿੱਚ ਇਲੀਗਲ ਸ਼ਾਰਟ ਬੈਰਲ ਰਾਈਫਲ ਵੀ ਆ, ਉਹ ਵੀ ਇਹਨਾਂ ਕੋਲੋਂ ਫੜੇ ਆ। ਦੋ ਜਿਹੜੇ ਨੇ, 7 ਜਣੇ ਫੜ ਲਏ ਨੇ, ਦੋ ਜਿਹੜੇ ਨੇ ਉਹ ਅਜੇ ਵੀ ਭੱਜੇ ਨੇ। ਪੁਲਿਸ ਦੇਖ ਰਹੀ ਹੈ ਇਹਨਾਂ ਨੂੰ। ਇੱਕ ਦਾ ਨਾਂ ਜਿਹੜਾ ਜੂਲੀਅਨ ਕੈਲਡਰੋਨ ਦੱਸਦੇ, ਉਹਦੀ ਉਮਰ 20 ਸਾਲ ਆ ਤੇ ਦੂਜੇ ਦਾ ਨਾਂ ਜਾਰਡਨ ਜਿਹੜਾ ਉਹ ਜਾਰਡਨ ਰਿਓਸ ਦੱਸਦੇ ਆ, ਉਹਦੀ ਉਮਰ 22 ਸਾਲ ਆ। ਸੋ ਇਹ ਜਿਹੜੇ ਸਸਪੈਕਟ ਲੱਭੇ ਜਾ ਰਹੇ ਨੇ, ਇਹਨਾਂ ਦੇ ਉੱਤੇ ਵੀ ਚਾਰਜ ਨੇ। ਪੁਲਿਸ ਨੇ ਮੰਗ ਕੀਤੀ ਆ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਜੇ ਕੋਈ ਕਿਸੇ ਕੋਲ ਸੂਚਨਾ ਹੈਗੀ ਆ। ਕਈ ਜਿਹੜੀਆਂ ਇਨਵੈਸਟੀਗੇਸ਼ਨ ਇਹਦੇ ਵਿੱਚ ਜਿਹੜੀ ਇਨਵੋਲਵ ਆ, ਕਈ ਏਜੰਸੀਜ਼ ਇਨਵੋਲਵ ਨੇ, ਜਿਹਦੇ ਵਿੱਚ ਲੋਕਲ ਪੁਲਿਸ ਵੀ ਆ, ਉੱਥੋਂ ਦੀ ਲੋਕਲ ਪੁਲਿਸ ਡਿਪਾਰਟਮੈਂਟ ਆ, ਸ਼ੈਰਿਫਸ ਆਫਿਸ ਵੀ ਆ ਤੇ ਕੈਲੀਫੋਰਨੀਆ ਡਿਪਾਰਟਮੈਂਟ ਆਫ ਕਰੈਕਸ਼ਨਸ ਵੀ ਇਹਦੇ ਵਿੱਚ ਦੱਸਿਆ ਜਾ ਰਿਹਾ ਆ। ਸੋ ਪਬਲਿਕ ਅਸਿਸਟੈਂਸ ਉਹ ਕਹਿੰਦੇ ਸਾਨੂੰ ਚਾਹੀਦੀ ਆ। ਜਿਹੜਾ ਇਹ ਬੜਾ ਲੰਬਾ, ਤੁਸੀਂ ਉਹਨਾਂ ਦੇ ਇਹਨਾਂ ਨੂੰ ਟਿਪ ਲਾਈਨ ਦੇ ਉੱਤੇ ਵੀ ਕਰ ਸਕਦੇ, ਈਮੇਲ ਵੀ ਕਰ ਸਕਦੇ ਜਾਂ ਕ੍ਰਾਈਮ ਸਟਾਪਰਸ ਨੂੰ ਵੀ ਕੰਟੈਕਟ ਕਰ ਸਕਦੇ ਹੋ। ਇਹ ਮਸਲਾ ਕਾਰ ਚੋਰੀ ਦਾ ਬਹੁਤ ਵੱਡਾ ਆ। ਪਹਿਲਾਂ ਕਾਰਾਂ ਦੇ ਪਾਰਟ ਜਿਹੜੇ ਸੀਗੇ, ਖਾਸ ਕਰ ਕੈਟਾਲਿਟਿਕ ਕਨਵਰਟਰ ਸੀ, ਉਹ ਬਹੁਤ ਚੋਰੀ ਹੋਏ ਆ ਕੈਲੀਫੋਰਨੀਆ ਦੇ ਵਿੱਚ। ਹਾਲਾਂਕਿ ਇਹ ਸਮੱਸਿਆ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਵੱਡੀ ਆ, ਪਰ ਅਮਰੀਕਾ ਦੇ ਵਿੱਚ ਵੀ ਇਹ ਕੋਈ ਛੋਟੀ ਸਮੱਸਿਆ ਨਹੀਂ ਆ, ਕਿਉਂਕਿ ਕੁਝ ਮਿੰਟਾਂ ਦੇ ਵਿੱਚ ਹੀ ਲੰਮੇ ਪੈ ਕੇ ਕੈਟਾਲਿਟਿਕ ਕਨਵਰਟਰ ਕੱਢ ਲੈਂਦੇ ਸੀ, ਜਾਂ ਕਈ ਚੀਜ਼ਾਂ ਜਿਹੜੀਆਂ ਇਹ ਚੋਰੀ ਕਰਦੇ ਆ ਫਿਰ ਉਹਨਾਂ ਨੂੰ ਵੇਚਦੇ ਆ, ਕਈਆਂ ਦੇ ਪਾਰਟਸ ਵੇਚਦੇ ਆ, ਕਿਸੇ ਨੂੰ ਕੁਛ ਕਰਦੇ ਆ। ਇਹ ਕੁਛ ਜਿਹੜੇ ਲੋਕਲ ਵਾਲੇ ਨੇ ਕਿ ਇੱਥੋਂ ਚੱਕ ਕੇ ਕਾਰ ਚੋਰੀ ਕਰਕੇ ਇੱਥੇ ਤੱਕ ਪਹੁੰਚਾ ਦਿੱਤੀ, ਕੁਛ ਫਿਰ ਉਹਨੂੰ ਅੱਗੇ ਪਹੁੰਚਾਉਣ ਵਾਲੇ ਨੇ। ਮਤਲਬ ਪੂਰੇ ਦਾ ਪੂਰਾ ਇੱਕ ਇਹ ਸਿਸਟਮ ਚੱਲ ਰਿਹਾ ਜਿਹਦੇ ਤਹਿਤ ਜਿਹੜੀਆਂ ਕਾਰਾਂ ਚੋਰੀ ਹੋ ਰਹੀਆਂ। ਪੁਲਿਸ ਨੇ ਜਿਹੜੇ ਇਹ 7 ਜਣੇ ਫੜੇ ਆ ਤੇ 2 ਦੌੜ ਗਏ ਆ, 2 ਨੂੰ ਫੜਨ ਦੇ ਯਤਨ ਕੀਤੇ ਜਾ ਰਹੇ। ਲੱਗਦਾ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਬਦਲਾਅ ਸਿਸਟਮ ਦੇ ਵਿੱਚ ਆਏਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ।